Guru Nanak Dev ji ਯਾਤਰਾ ਕਰਦੇ ਕਰਦੇ ਇੱਕ ਵਾਰ ਇੱਕ ਆਪਣੇ ਸੇਵਕ ਦੇ ਘਰ ਪਹੁੰਚੇ। ਉਸ ਸੇਵਕ ਦਾ ਨਾਮ ਗੁਰਬਚਨ ਸੀ। ਜਦ ਗੁਰੂ ਨਾਨਕ ਦੇਵ ਜੀ ਆਪਣੇ ਉਸ ਸੇਵਕ ਦੇ ਘਰ ਪਹੁੰਚਦੇ ਨੇ ਤਾਂ ਉਹਨਾਂ ਦਾ ਸੇਵਕ ਉਹਨਾਂ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦਾ ਹੈ। ਗੁਰਬਚਨ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨੂੰ ਬੜੇ ਹੀ ਸਤਿਕਾਰ ਦੇ ਨਾਲ ਆਪਣੇ ਘਰ ਵਿੱਚ ਇੱਕ ਮੰਜੀ ਡਾਹ ਕੇ ਉਹਦੇ ਉੱਪਰ ਬਿਠਾਉਂਦਾ ਹੈ। ਗੁਰੂ ਨਾਨਕ ਦੇਵ ਜੀ ਉਸ ਸੇਵਕ ਨੂੰ ਕਹਿੰਦੇ ਨੇ ਕਿ ਅਸੀਂ ਅੱਜ ਦੀ ਰਾਤ ਤੁਹਾਡੇ ਘਰੇ ਹੀ ਰੁਕਣਾ ਹੈ ਅਤੇ ਸਵੇਰ ਚੜ੍ਹਦੇ ਹੀ ਅਸੀਂ ਇੱਥੋਂ ਅੱਗੇ ਨੂੰ ਨਿਕਲ ਜਾਵਾਂਗੇ। ਹੁਣ ਉਹ ਗੁਰਬਚਨ ਬਹੁਤ ਹੀ ਗਰੀਬ ਸੀ ਅਤੇ ਉਸ ਨੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਪੂਰੀ ਸੇਵਾ ਕੀਤੀ। ਉਸ ਗਰੀਬ ਨੇ ਆਪਣੀ ਪਤਨੀ ਦੇ ਨਾਲ ਮਿਲ ਕੇ ਘਰ ਦੇ ਵਿੱਚ ਜੋ ਵੀ ਕੁਝ ਖਾਣ ਲਈ ਸੀ, ਉਹ ਸਾਰਾ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਅੱਗੇ ਰੱਖ ਦਿੱਤਾ। ਭਾਈ ਮਰਦਾਨਾ ਜੀ ਨੂੰ ਉਸ ਬੰਦੇ ਦੀ ਗਰੀਬੀ ਦੇਖ ਕੇ ਬਹੁਤ ਹੀ ਤਰਸ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਜਦ ਅਗਲੀ ਸਵੇਰ ਉਸ ਦੇ ਘਰੋਂ ਨਿਕਲਣ ਲੱਗਦੇ ਨੇ ਤਾਂ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਬਚਨ ਕਰਦੇ ਨੇ ਕਿ ਇਸ ਘਰ ਦੇ ਵਿੱਚ ਜੋ ਵੀ ਅਸੀਂ ਮਿੱਟੀ ਦੇ ਬਰਤਨਾਂ ਦੇ ਵਿੱਚ ਖਾਣਾ ਖਾਧਾ ਹੈ, ਉਹ ਸਾਰੇ ਬਰਤਨ ਹੀ ਭੰਨ ਦਿਓ। ਭਾਈ ਮਰਦਾਨਾ ਜੀ ਬੜੀ ਹੀ ਹੈਰਾਨੀ ਨਾਲ ਗੁਰੂ ਸਾਹਿਬ ਵੱਲ ਦੇਖਦੇ ਨੇ, ਪਰ ਕੁਝ ਬੋਲਦੇ ਨਹੀਂ। ਉਹ ਇਹ ਸੋਚਦੇ ਨੇ ਕਿ ਜੇ ਗੁਰੂ ਮਹਾਰਾਜ ਨੇ ਮੈਨੂੰ ਏਦਾਂ ਕਿਹਾ ਹੈ ਤੇ ਇਸ ਦੇ ਪਿੱਛੇ ਕੋਈ ਵਜ੍ਹਾ ਹੀ ਹੋਵੇਗੀ, ਤੇ ਉਸ ਨੇ ਸਾਰੇ ਭਾਂਡੇ ਤੋੜ ਦਿੱਤੇ। ਫਿਰ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ ਕਿ ਇਸ ਦਾ ਘਰ ਵੀ ਸਾਰਾ ਮਿੱਟੀ ਦਾ ਬਣਿਆ ਹੋਇਆ ਹੈ ਤੇ ਇਸ ਦੇ ਘਰ ਨੂੰ ਵੀ ਤੋੜ ਦਿਓ। ਭਾਈ ਮਰਦਾਨਾ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਵੀ ਹੈਰਾਨ ਹੁੰਦੇ ਨੇ ਤੇ ਇਸ ਵਾਰ ਪੁੱਛ ਹੀ ਲੈਂਦੇ ਨੇ ਕਿ ਮਹਾਰਾਜ, ਇਸ ਗਰੀਬ ਦੇ ਕੋਲ ਇੱਕ ਮਿੱਟੀ ਦਾ ਹੀ ਤਾਂ ਘਰ ਹੈ, ਜੇਕਰ ਅਸੀਂ ਇਸ ਦਾ ਇਹ ਘਰ ਵੀ ਢਾਹ ਦੇਵਾਂਗੇ, ਤੋੜ ਦੇਵਾਂਗੇ ਤਾਂ ਫਿਰ ਇਹ ਰਹੇਗਾ ਕਿੱਥੇ? ਪਰ ਉਹ ਸੇਵਕ ਗੁਰਬਚਨ ਭਾਈ ਮਰਦਾਨਾ ਜੀ ਨੂੰ ਕਹਿੰਦਾ ਹੈ ਕਿ ਮੇਰੇ ਕੋਲੋਂ ਜੋ ਵੀ ਦਿੱਤਾ ਹੋਇਆ ਹੈ ਗੁਰੂ ਨਾਨਕ ਜੀ ਦੀ ਕਿਰਪਾ ਨਾਲ ਹੀ ਹੈ, ਤੁਸੀਂ ਜੋ ਗੁਰੂ ਮਹਾਰਾਜ ਕਹਿ ਰਹੇ ਨੇ ਤੁਸੀਂ ਉਹ ਕਰੋ। ਤਾਂ ਭਾਈ ਮਰਦਾਨਾ ਜੀ ਇਹ ਗੱਲ ਸੁਣ ਕੇ ਉਸ ਦਾ ਘਰ ਵੀ ਢਾਹ ਦਿੰਦੇ ਨੇ। ਪਰ ਗੁਰੂ ਮਹਾਰਾਜ ਦਾ ਉਹ ਸੇਵਕ ਚੁੱਪਚਾਪ ਇਹ ਸਭ ਕੁਝ ਦੇਖਦਾ ਹੈ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ। ਜਦ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਸ ਦੇ ਘਰ ਤੋਂ ਨਿਕਲਣ ਲੱਗਦੇ ਨੇ ਤੇ ਉਹਨਾਂ ਦਾ ਸੇਵਕ ਵੀ ਉਹਨਾਂ ਤੋਂ ਆਗਿਆ ਮੰਗਦਾ ਹੈ ਕਿ ਮੈਨੂੰ ਵੀ ਨਾਲ ਲੈ ਚੱਲੋ, ਮੈਂ ਥੋੜਾ ਸਮਾਂ ਹੋਰ ਤੁਹਾਡੇ ਨਾਲ ਬਿਤਾਉਣਾ ਚਾਹੁੰਦਾ, ਮੈਂ ਵੀ ਤੁਹਾਡੇ ਨਾਲ ਥੋੜੀ ਦੂਰੀ ਤੱਕ ਚੱਲਾਂਗਾ ਤਾਂ ਕਿ ਮੈਨੂੰ ਕੁਝ ਹੋਰ ਸਮਾਂ ਮਿਲ ਜਾਵੇ ਤੁਹਾਡੇ ਨਾਲ ਕੱਟਣ ਦਾ। ਉਸ ਦੀ ਇਸ ਬੇਨਤੀ ਨੂੰ ਗੁਰੂ ਮਹਾਰਾਜ ਜੀ ਸਵੀਕਾਰ ਲੈਂਦੇ ਨੇ ਅਤੇ ਉਸ ਨੂੰ ਵੀ ਆਪਣੇ ਨਾਲ ਲੈ ਚੱਲਦੇ ਨੇ। ਥੋੜੀ ਹੀ ਦੂਰੀ ਤੇ ਜਾਂਦੇ ਨੇ ਤਾਂ ਗੁਰੂ ਨਾਨਕ ਦੇਵ ਜੀ ਗੁਰਬਚਨ ਨੂੰ ਕਹਿੰਦੇ ਨੇ ਕਿ ਹੁਣ ਤੂੰ ਵਾਪਸ ਆਪਣੇ ਘਰ ਚਲਿਆ ਜਾ, ਜੋ ਵੀ ਥੋੜਾ ਬਹੁਤ ਕੰਮ ਰਹਿ ਗਿਆ ਤੂੰ ਉਸ ਨੂੰ ਜਾ ਕੇ ਖਤਮ ਕਰ, ਇਸ ਤੋਂ ਅੱਗੇ ਹੁਣ ਅਸੀਂ ਇਕੱਲੇ ਹੀ ਜਾਵਾਂਗੇ। ਗੁਰਬਚਨ ਸੱਤ ਬਚਨ ਕਹਿ ਕੇ ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਲੈਂਦਾ ਹੈ ਅਤੇ ਆਪਣੇ ਘਰ ਵਾਪਿਸ ਆ ਜਾਂਦਾ ਹੈ। ਜਦ ਉਹ ਆਪਣੇ ਘਰ ਪਹੁੰਚਦਾ ਹੈ ਤਾਂ ਘਰ ਆ ਕੇ ਦੇਖਦਾ ਹੈ ਕਿ ਇੱਕ ਛੋਟੀ ਜਿਹੀ ਕੰਧ ਹੱਲੇ ਵੀ ਖੜ੍ਹੀ ਸੀ। ਤਾਂ ਗੁਰਬਚਨ ਨੂੰ ਇਹ ਲੱਗਦਾ ਹੈ ਕਿ ਭਾਈ ਮਰਦਾਨਾ ਜੀ ਇਸ ਕੰਧ ਨੂੰ ਢਾਉਣਾ ਭੁੱਲ ਗਏ ਨੇ, ਤਾਂ ਗੁਰੂ ਮਹਾਰਾਜ ਨੇ ਇਸੇ ਲਈ ਹੀ ਮੈਨੂੰ ਭੇਜਿਆ ਕਿ ਜੋ ਕੰਮ ਰਹਿ ਗਿਆ ਤੂੰ ਉਹ ਕੰਮ ਜਾ ਕੇ ਕਰ। ਉਹ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਉਸ ਕੰਧ ਨੂੰ ਵੀ ਢਾਹ ਦਿੰਦਾ ਹੈ ਤੇ ਜਦ ਕੰਧ ਨੂੰ ਢਾਉਂਦਾ ਹੈ ਤੇ ਦੇਖਦਾ ਹੈ ਕਿ ਹੇਠਲੀ ਜ਼ਮੀਨ ਬਹੁਤ ਹੀ ਕੱਚੀ ਅਤੇ ਕਮਜ਼ੋਰ ਸੀ। ਜਦ ਉਹ ਉਸ ਜਗ੍ਹਾ ਨੂੰ ਸਾਫ਼ ਕਰਦਾ ਹੈ ਤਾਂ ਦੇਖਦਾ ਹੈ ਕਿ ਨੀਚੇ ਇੱਕ ਸੋਨੇ ਦੀ ਖਾਨ ਸੀ ਜੋ ਉਸ ਨੂੰ ਮਿਲ ਗਈ। ਤਾਂ ਉਹ ਸੋਨੇ ਦੀ ਖਾਨ ਦੇਖ ਕੇ ਹੈਰਾਨ ਹੁੰਦਾ ਹੈ ਤੇ ਇਹ ਵੀ ਸੋਚਦਾ ਹੈ ਕਿ ਖਰੇ ਕਿੰਨੇ ਸਾਲਾਂ ਦੀ ਇੱਥੇ ਸੋਨੇ ਦੀ ਖਾਨ ਪਈ ਹੈ ਤੇ ਅਸੀਂ ਇਸ ਸੋਨੇ ਦੀ ਖਾਨ ਦੇ ਉੱਪਰ ਹੀ ਰਹਿ ਰਹੇ ਸੀ, ਸਾਨੂੰ ਇਸ ਦੇ ਬਾਰੇ ਪਤਾ ਹੀ ਨਹੀਂ ਲੱਗਿਆ। ਇੰਨੇ ਸਾਲਾਂ ਤੋਂ ਸੋਨੇ ਦੀ ਖਾਨ ਮੇਰੇ ਘਰ ਦੇ ਨੀਚੇ ਦੱਬੀ ਰਹੀ। ਫਿਰ ਉਸ ਨੂੰ ਇਹ ਸਮਝ ਆ ਗਈ ਕਿ ਗੁਰੂ ਮਹਾਰਾਜ ਨੇ ਉਸ ਨਾਲ ਇਦਾਂ ਕਿਉਂ ਕੀਤਾ ਸੀ। ਤਾਂ ਇਸੇ ਤਰ੍ਹਾਂ ਸਾਨੂੰ ਵੀ ਇਸ ਸਾਖੀ ਤੋਂ ਸਿੱਖ ਲੈਣਾ ਚਾਹੀਦਾ ਹੈ ਕਿ ਜਦ ਵੀ ਕਦੇ ਸਾਡੇ ਨਾਲ ਕੁਝ ਮਾੜਾ ਹੁੰਦਾ ਹੈ ਤਾਂ ਨਿਰਾਸ਼ ਨਾ ਹੋਇਆ ਕਰੋ। ਇਸ ਪਿੱਛੇ ਵੀ ਗੁਰੂ ਮਹਾਰਾਜ ਦੀ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੁੰਦੀ ਹੈ। ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।